ਇਹ ਕੱਲ੍ਹ 20 ਤਰੀਕ ਨੂੰ ਸ਼ਾਮ ਨੂੰ CIA staff ਦੇ ਸਬ ਇੰਸਪੈਕਟਰ ਚਰਨਜੀਤ ਸਿੰਘ ਤੇ ਉਹਦੇ ਨਾਲ ਜਿਹੜੀ ਪੁਲਿਸ ਪਾਰਟੀ ਹੈ, ਸਾਰੇ ਮੁਲਾਜ਼ਮਾਂ ਨੇ ਨਾਕਾਬੰਦੀ ਕੀਤੀ ਹੋਈ ਸੀ। ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਕਿ ਜਗਮੀਤ ਸਿੰਘ ਉਰਫ ਕੱਟਾ, ਕੁਲਵਿੰਦਰ ਕੌਰ ਪਤਨੀ ਪਰਮਜੀਤ ਸਿੰਘ ਤੇ ਰਾਮਜੀਤ ਸਿੰਘ ਉਰਫ ਨੱਥੂ, ਇਹ ਜਿਹੜੇ ਤਿੰਨ ਵਿਅਕਤੀ ਨੇ, ਇਹ ਨਸ਼ੀਲੇ ਪਦਾਰਥਾਂ ਦਾ ਧੰਦਾ ਵੱਡੇ ਪੱਧਰ 'ਤੇ ਕਰਦੇ ਨੇ ਤੇ ਇਹਨਾਂ ਦੇ ਉੱਪਰ ਪਹਿਲਾਂ ਵੀ ਨਸ਼ੀਲੇ ਪਦਾਰਥਾਂ ਦੇ ਮੁਕੱਦਮੇ ਦਰਜ ਹਨ। ਤਾਂ ਇਨਫੋਰਮੇਸ਼ਨ ਬੜੀ ਠੋਸ ਤੇ ਪਾਇਦਾਰ ਹੋਣ 'ਤੇ SI Charanjit Singh ਵੱਲੋਂ NDPS act ਦੇ ਮੁਤਾਬਕ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਥਾਣਾ ਸਿਟੀ ਜਿਹੜਾ ਰੁਕਾ ਭੇਜਿਆ ਤੇ ਇਹਨਾਂ ਦੇ ਖਿਲਾਫ ਜਿਹੜਾ ਹੈ ਮੁਖਬਰ ਖਾਸ ਦੀ ਇਤਲਾਹ 'ਤੇ ਮੁਕੱਦਮਾ ਨੰਬਰ 18 22 NDPS act ਥਾਣਾ ਸਿਟੀ ਫਰੀਦਕੋਟ ਤਿੰਨਾਂ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ। ਨਾਕਾਬੰਦੀ ਕਰਵਾਈ ਗਈ ਉਸ ਏਰੀਏ 'ਚ। ਨਾਕਾਬੰਦੀ 'ਤੇ ਜਿਹੜਾ ਹੈ ਰਾਮਜੀਤ ਸਿੰਘ ਉਰਫ ਨੱਥੂ ਨੂੰ ਮੁਖਬਰ ਦੇ ਦੱਸਣ ਮੁਤਾਬਕ ਜੋ ਮੋਟਰਸਾਈਕਲ ਦੱਸਿਆ ਸੀ, ਉਹ ਮੋਟਰਸਾਈਕਲ 'ਤੇ ਰੋਕਿਆ, ਕਾਬੂ ਕੀਤਾ। ਉਹਦੇ ਕੋਲੋਂ ਦੋ ਜਿਹੜੇ ਹੈ ਪਾਰਸਲ ਟਾਈਪ ਜਿਹੜੇ ਹੈ ਕਿੱਟਾਂ ਮਿਲੀਆਂ, ਬੈਗ ਵੱਡੇ। ਤਾਂ ਜਦ ਉਹਨਾਂ ਦੇ ਉੱਤੇ ਇੱਕ ਦੇ ਉੱਤੇ ਜਿਹੜਾ ਹੈ ਜਗਮੀਤ ਸਿੰਘ ਕੱਟਾ ਦਾ ਨਾਂ ਤੇ ਉਹਦਾ ਮੋਬਾਈਲ ਨੰਬਰ ਜੋ ਦੱਸਿਆ ਜਾਂਦਾ ਹੈ ਲਿਖਿਆ ਹੋਇਆ ਸੀਗਾ, ਦੂਸਰੇ 'ਤੇ ਜਿਹੜਾ ਹੈ ਉਹ ਕੁਲਵਿੰਦਰ ਕੌਰ ਦਾ ਜਿਹੜਾ ਹੈ ਉਹ ਨਾਮ ਲਿਖਿਆ ਹੋਇਆ ਸੀ। ਤਾਂ ਜੋ ਖੋਲ੍ਹਣ 'ਤੇ ਉਹਨੂੰ ਚੈੱਕ ਕੀਤਾ ਗਿਆ ਤਾਂ ਉਹਦੇ 'ਚ ਨਸ਼ੀਲੀਆਂ ਗੋਲੀਆਂ ਟਰਾਮਾਡੋਲ ਜਿਹੜੀਆਂ ਹੈਗੀਆਂ ਨਸ਼ੀਲੀਆਂ SR 100 ਉਹ ਜਿਹੜੀਆਂ ਹੈ ਮਿਲੀਆਂ ਤੇ ਲਗਭਗ ਜਿਹੜੀ ਹੈਗੀ ਦੋਨੋਂ ਕਿੱਟਾਂ ਦੇ ਵਿੱਚੋਂ ਇੱਕ ਦੇ ਵਿੱਚੋਂ 20,000 ਗੋਲੀ ਤੇ ਇੱਕ ਦੇ ਵਿੱਚੋਂ 17,000 ਗੋਲੀ ਜਿਹੜੀ ਹੈ ਉਹ ਬਰਾਮਦ ਹੋਈ ਹੈ।
ਉਹਨਾਂ ਦੇ ਪਹਿਲਾਂ ਮਾਮਲੇ ਦਰਜ ਹੈ ਕੋਈ?
ਜੀ, ਇਹਨਾਂ ਵਿੱਚੋਂ ਸ਼ਾਇਦ ਜਿਹੜਾ ਜਗਮੀਤ ਸਿੰਘ ਉਹਦੇ 'ਤੇ ਪਹਿਲਾਂ ਵੀ ਜਿਹੜਾ ਮੁਕੱਦਮੇ NDPS ਦੇ ਦਰਜ ਹਨ। ਤੇ ਇਹ ਜਿਹੜਾ ਹੈ ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕੀਤਾ ਮੌਕੇ 'ਤੇ ਚਰਨਜੀਤ ਸਿੰਘ ਵੱਲੋਂ, ਉਹਦੇ ਤੋਂ ਬਰਾਮਦ ਕੀਤੀ 37,000 ਗੋਲੀ ਜਿਹੜੀ ਹੈ, ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਇਸ ਸਾਲ ਦੇ ਵਿੱਚ ਅਸੀਂ ਫਰੀਦਕੋਟ ਪੁਲਿਸ ਨੇ ਜਿਹੜੀ ਹੈ ਨਸ਼ੀਲੇ ਪਦਾਰਥਾਂ ਦੀ ਬਰਾਮਦ ਕੀਤੀ ਹੈ। ਤੇ ਕਾਫੀ ਜਿਹੜਾ ਹੈ ਇਹਦੇ ਨਾਲ ਜਿਹੜਾ ਸਮਗਲਰਾਂ ਤੇ ਨਸ਼ੀਲੇ ਪਦਾਰਥ ਵੇਚਣ ਵਾਲੇ ਛੋਟੇ ਲੈਵਲ ਜਿਹੜੇ ਹੈਗੇ ਨੇ ਸਮਗਲਰ, ਉਹਨਾਂ ਦਾ ਜਿਹੜਾ ਹੈ ਉਹ ਚੇਨ ਜਿਹੜੀ ਹੈ ਉਹ ਟੁੱਟੇਗੀ।
ਸਰ, ਜਿਹੜੇ ਦੂਜੇ ਦੋਸ਼ੀਆਂ ਦੇ ਨਾਮ, ਇੱਕ ਜਿਸ ਵਿੱਚ ਇੱਕ ਮਹਿਲਾ ਦਾ ਨਾਮ ਲਿਆ ਔਰ ਇੱਕ ਕੱਟਾ ਨਾਮਕ ਵਿਅਕਤੀ ਦਾ, ਇਹਨਾਂ ਦੀ ਗ੍ਰਿਫਤਾਰੀ ਸੰਬੰਧੀ ਹੁਣ ਕੀ ਕਾਰਵਾਈ ਕੀਤੀ ਜਾਵੇ?
ਇਹ ਘਰੋਂ ਭੱਜੇ ਹੋਏ ਨੇ, ਉਹਨਾਂ ਦੀ ਅਸੀਂ ਰੇਡ ਕਰ ਰਹੇ ਹਾਂ। ਜਿਹੜਾ ਦੋਸ਼ੀ ਰਾਮਜੀਤ ਸਿੰਘ ਨੱਥੂ ਸੀ ਗ੍ਰਿਫਤਾਰ ਕੀਤਾ, ਉਹਦੀ ਪੁੱਛਗਿੱਛ 'ਤੇ ਉਹਨੇ ਦੱਸਿਆ ਕਿ ਕੁਛ ਇਹਦੇ ਵਿੱਚੋਂ ਇਹਨਾਂ ਨੂੰ ਵੀ ਦੇ ਕੇ ਆਇਆ ਹੈ। ਤੇ ਅਸੀਂ ਇਹ ਵੀ ਤਫਤੀਸ਼ ਕਰ ਰਹੇ ਹਾਂ ਕਿ ਇਹ ਜਿਹੜੇ ਪਾਰਸਲ ਨੇ, ਪਾਰਸਲ ਦੇ ਵਿੱਚ ਜਿਹੜਾ ਹੈ ਨਸ਼ੀਲੇ ਪਦਾਰਥਾਂ ਦਾ ਆਉਣਾ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ। ਤਾਂ ਇਹ ਪਾਰਸਲ ਰਿਸੀਵ ਕਰਨ ਵਾਲੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹਨੂੰ ਇਸ ਦੀ ਜਾਣਕਾਰੀ ਹੈ ਜਾਂ ਨਹੀਂ, ਉਹ ਇਹਦੇ 'ਚ ਮਦਦ ਕਰਦਾ ਹੈ ਜਾਂ ਨਹੀਂ, ਅਤੇ ਜਿੱਥੋਂ ਇਹ ਪਾਰਸਲ ਚੱਲੇ ਨੇ ਕਰਨਾਲ ਤੋਂ, ਉਸ ਏਜੰਸੀ ਨਾਲ ਵੀ ਅਸੀਂ ਜਿਹੜਾ ਹੈ ਸ਼ਾਮਲ ਤਫਤੀਸ਼ ਕਰਕੇ ਉਹਨੂੰ ਪੁੱਛਗਿੱਛ ਕਰਾਂਗੇ। ਅਗਰ ਇਹਨਾਂ ਦਾ ਕੋਈ ਰੋਲ ਇਹਦੇ ਵਿੱਚ ਆਇਆ, ਦੋਨੋਂ ਪਾਰਸਲ ਵਾਲੀ ਜਿਹੜੇ ਕੋਰੀਅਰ ਏਜੰਸੀਆਂ ਨੇ, ਤਾਂ ਇਹਨਾਂ ਦੇ ਖਿਲਾਫ ਵੀ ਜਿਹੜੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ। ਜਿਹੜੇ ਦੋਸ਼ੀ ਭੱਜੇ ਹੋਏ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਏਗਾ। ਜੇ ਕਿਸੇ ਦੀ ਹੋਰ ਇਹਦੇ ਵਿੱਚ ਸ਼ਮੂਲੀਅਤ ਪਾਈ ਜਾਂਦੀ ਹੈ ਤਫਤੀਸ਼ ਦੌਰਾਨ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਸਖਤੀ ਨਾਲ ਕਾਰਵਾਈ ਕੀਤੀ ਜਾਏਗੀ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੇ ਕੋਰੀਅਰ ਸਰਵਿਸ ਵਾਲਿਆਂ ਨੂੰ ਬੇਨਤੀ ਕਰਦਾ ਕਿ ਉਹ ਅਜਿਹੇ ਜਿਹੜੇ ਹੈਗੇ ਨੇ ਉਹ ਦੇਖ ਕੇ ਮਤਲਬ ਸਰਵਿਸ ਦੇਣ ਲੋਕਾਂ ਨੂੰ।
ਸਰ, ਇਹ ਕੋਰੀਅਰ ਦੇ ਥਰੂ ਇਹ ਜ਼ਿਆਦਾਤਰ
ਨਹੀਂ ਤਾਂ ਹਾਂ, ਇਹ ਕੋਰੀਅਰ ਦੇ ਜਿਹੜੇ ਥਰੂ ਪਾਰਸਲ ਆਏ ਹੋਏ ਨੇ, ਤਾਂ ਉਹ ਦੇਖ ਕੇ ਅਜਿਹੀ ਸੇਵਾ ਦੇਣ, ਨਹੀਂ ਤਾਂ ਫਿਰ ਉਹ ਵੀ ਜਿਹੜਾ ਹੈ ਕਾਨੂੰਨ ਦੇ ਵਿੱਚ ਜਿਹੜਾ ਹੈ ਆਪਣਾ ਫੇਸ ਕਰਨਗੇ।